Gds Punjab News TV.
ਆਹ ਦੇ ਮੇਰੀ ਡਿਊਟੀ ਸੀ ਕੰਗ ਜੀ ਜਿਹੜੀ ਹੈਗੀ ਹੈ, ਕਾਫੀ ਦਿਨਾਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। ਇਸ ਬਦਲੇ ਜਿਹੜਾ ਨਾ ਲੋਕਾਂ ਨੂੰ ਮਨਾਦੀ ਕਰਵਾ ਕੇ ਅਵੇਅਰ ਵੀ ਕਰਵਾ ਦਿੱਤਾ ਸੀ, ਤਦ ਵੀ ਲੋਕੀ ਜਿਹੜੇ ਨੇ ਕੀਤੀ। ਅੱਜ ਤੇ ਜਿਹੜਾ ਹੈਗਾ ਇਹ ਬੜਾ ਛੋਟੀ ਜਿਹੀ ਕਾਰਵਾਈ ਹੈਗੀ ਹੈ। ਜੇ ਲੋਕੀ ਨਹੀਂ ਕਰਨਗੇ ਫਿਰ ਵੀ ਇਹ ਤੋਂ ਵੱਡੀ ਕਾਰਵਾਈ ਕੀਤੀ ਜਾਏਗੀ ਤੇ ਹੋਰ ਵੀ ਜਿਹੜਾ ਕੀਤਾ ਜਾਏਗਾ। ਇਹ ਲੋਕਾਂ ਦੀ ਭਲਾਈ ਵਾਸਤੇ ਤੇ ਕਾਫੀ ਜਾਮ ਲੱਗੇ ਰਹਿੰਦੇ, ਐਕਸੀਡੈਂਟ ਦਾ ਡਰ ਬਣਿਆ ਰਹਿੰਦਾ। ਪਬਲਿਕ ਦੇ ਹਿੱਤਾਂ ਨੂੰ ਵੇਖਦੇ ਹੋਇਆਂ ਇਹ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਅੱਗੇ ਤੋਂ ਵੀ ਨਾ ਰੱਖਣ ਜਿਹੜਾ ਹੈਗਾ।
ਇਹ ਸਭ ਅਜੋਕੇ ਸਮੇਂ ਟ੍ਰੈਫਿਕ ਬੜੀ ਵੱਧ ਗਈ ਹੈ, ਦਿਨ ਪ੍ਰਤੀ ਦਿਨ ਲਗਾਤਾਰ ਸੜਕਾਂ ਤੇ ਜਾਮ ਲੱਗੇ ਰਹਿੰਦੇ ਨੇ, ਇਸ ਕਰਕੇ ਬੜਾ ਜ਼ਰੂਰੀ ਸੀ ਫਿਰ ਵੀ ਦੁਬਾਰਾ ਤੁਹਾਡੀ ਰਿਕੁਐਸਟ ਹੈ ਕਿ ਲਗਾਤਾਰ ਇਹਦੇ ਬਾਰੇ ਧਿਆਨ ਦਿੱਤਾ ਜਾਵੇ।
ਹਾਂ, ਬਿਲਕੁਲ ਠੀਕ ਹੈ ਜੀ। ਹਾਂਜੀ, ਇਹ ਮੈਂ ਆਸ਼ਵਾਸਨ ਦਵਾਉਣਾ ਕਿ ਇਹ ਹਰ ਹਫਤੇ ਜਾਂ ਜਦੋਂ ਵੀ ਜ਼ਰੂਰਤ ਲੱਗੇਗੀ ਸਾਨੂੰ, ਇਹ ਚੱਲਦਾ ਰਹੇਗਾ ਪ੍ਰੋਸੈਸ ਜਿਹੜਾ ਹੈਗਾ। ਇਹ ਸਟਾਰਟ ਕੀਤਾ ਹੈਗਾ, ਜਸਟ ਸਟਾਰਟ ਹੈਗਾ ਜਿਹੜਾ ਹੈਗਾ। ਅਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਨਿਪਰੇ, ਜ਼ਰੂਰਤ ਪਈ ਤੇ ਅਸੀਂ ਲਾਈਨ ਵੀ ਲਗਾ ਦਿਆਂਗੇ ਇੱਧਰੋਂ ਜਿਹੜਾ ਹੈਗਾ।
ਹਾਂ, ਲਾਈਨ ਦੀ ਮੰਗ ਜ਼ਿਆਦਾ ਆ ਰਹੀ ਹੈ।
ਲਾਈਨ ਲਗਾ ਦਿਆਂਗੇ ਸਰ, ਕੋਈ ਗੱਲ ਨਹੀਂ ਦੂਜੀ
ਪਰ ਸਾਡੇ ਦੇਖਣ 'ਚ ਵੀ ਆ ਰਿਹਾ ਕਿ ਜਿਹੜੀ ਗੁਰਦੁਆਰਾ ਬੋੜੀ ਸਾਹਿਬ ਤੋਂ ਜਿਹੜੀ ਮੇਨ ਬਾਜ਼ਾਰ ਆ, ਉਹਦੇ ਜਿਹੜੀ ਭਾਂਡਿਆਂ ਵਾਲੀਆਂ ਦੁਕਾਨਾਂ, ਉਹ ਭਾਂਡੇ ਬਾਹਰ ਰੱਖਦੇ ਆ।
ਮੇਰੀ ਬੇਨਤੀ ਆ, ਅੱਜ ਅਸੀਂ ਚੁਕਵਾ ਲਿਆਏ ਆ, ਜੇ ਫਿਰ ਜਦੋਂ ਫਿਰ ਕਰਵਾ ਲਿਆਂਗੇ, ਜੇ ਨਹੀਂ ਕਰਨਗੇ ਫਿਰ ਚਲਾਨ ਕਰ ਦਿਆਂਗੇ ਉਹਨਾਂ ਦਾ ਜਿਹੜਾ ਕਾਰਵਾਈ ਕਰਦੇ। ਅੱਜ ਉਹਨਾਂ ਦੇ ਚੁਕਵਾ ਲਿਆਏ ਬਰਤਨ ਅਸੀਂ, ਜੇ ਉਹ ਫਿਰ ਕਰਨਗੇ ਇੱਕ ਵਾਰਨਿੰਗ ਦੇ ਕੇ ਉਹਨਾਂ ਦਾ ਚਲਾਨ ਕਰ ਦਿਆਂਗੇ ਜਾਂ ਜੋ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਉਹ ਕਰ ਦਿਆਂਗੇ।
ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸਾਡੇ ਸੀਨੀਅਰ ਪੱਤਰਕਾਰ ਸਰਬੱਤ ਸਿੰਘ ਜੀ ਕੰਗ, ਜੋ ਕਿ ਅੱਜ ਹਲਕਾ ਭੁਲੱਥ ਦੇ ਪਿੰਡ ਨਡਾਲੇ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਦੁਕਾਨਦਾਰਾਂ ਨੇ, ਉਹ ਸਮਾਨ ਹਟਾਇਆ ਗਿਆ ਵਾ ਨਗਰ ਪੰਚਾਇਤ ਦੇ ਜਿਹੜੇ ਕਰਮਚਾਰੀ ਆ ਤੇ ਈਓ ਨੇ। ਤੇ ਸਾਡੇ ਸੀਨੀਅਰ ਪੱਤਰਕਾਰ ਸਰਬੱਤ ਸਿੰਘ ਕੰਗ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਕੰਗ ਸਾਹਿਬ, ਕੀ ਪ੍ਰੋਗਰਾਮ ਸੀ ਅੱਜ?
ਗੋਤਰਾ ਸਾਹਿਬ, ਨਗਰ ਪੰਚਾਇਤ ਵੱਲੋਂ ਬੜੀ ਵਧੀਆ ਵਧੀਆ ਪ੍ਰਕਿਰਿਆ ਜਿਹੜੀ ਅੱਜ ਕੀਤੀ ਗਈ ਹੈ, ਕਿਉਂਕਿ ਬੜੇ ਲੰਮੇ ਸਮੇਂ ਤੋਂ ਨਡਾਲੇ ਦੇ ਕਾਫੀ ਹਾਲਾਤ ਮਾੜੇ ਸਨ। ਇਹ ਜਿਹੜੇ ਨਜਾਇਜ਼ ਕਬਜ਼ੇ ਕਹਿ ਲਓ ਸੜਕਾਂ ਦੇ ਕਿਨਾਰੇ ਕੀਤੇ, ਉਹਦੇ ਕਰਕੇ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਦੋ ਟਾਈਮ ਸਕੂਲੀ ਬੱਸਾਂ ਆਉਂਦੀਆਂ ਨੇ, ਇਸ ਤੋਂ ਇਲਾਵਾ ਲਗਾਤਾਰ ਦਿਨ ਵੇਲੇ ਟ੍ਰੈਫਿਕ ਚੱਲਦੀ ਹੈ ਤੇ ਟ੍ਰੈਫਿਕ ਦੀ ਬਹੁਤਾਤ ਇੰਨੀ ਹੋ ਗਈ ਹੈ ਕਿ ਕਿਤੇ ਵੀ ਜਗ੍ਹਾ ਨਹੀਂ ਮਿਲਦੀ ਗੱਡੀ ਖੜੀ ਕਰਨ ਵਾਸਤੇ। ਸੋ ਦੁਕਾਨਦਾਰ ਜਿਹੜੇ ਸਾਡੇ ਭਰਾ ਨੇ, ਇਹਨਾਂ ਦੇ ਨਾਲ ਆਪਣੇ ਅੱਗੇ ਸਭ ਤੌਰ ਤੇ ਰੇਹੜੀਆਂ ਲਗਾਈਆਂ ਹੋਈਆਂ ਨੇ, ਜਿਹੜੀਆਂ ਕੋਈ ਪੈਸੇ ਲਏ ਜਾਂਦੇ ਨੇ। ਇਸ ਕਰਕੇ ਜਿਹੜਾ ਸਾਰਾ ਸਿਸਟਮ ਉਹ ਖਰਾਬ ਹੋਇਆ ਪਿਆ। ਕਿਸੇ ਨੇ ਐਮਰਜੈਂਸੀ ਜਾਣਾ ਹੋਵੇ, ਕੋਈ ਬਿਮਾਰ ਹੈ, ਕੋਈ ਸਕੂਲ ਜਾ ਰਿਹਾ, ਲੇਟ ਹੋ ਰਿਹਾ, ਤੇ ਉਹਦੇ ਵਾਸਤੇ ਬੜੀ ਦਿੱਕਤ ਹੈ, ਕਿਉਂਕਿ ਪਲ ਪਲ ਬਾਅਦ ਜਿਹੜੀ ਟ੍ਰੈਫਿਕ ਉਹ ਜਾਮ ਹੁੰਦੀ ਹੈ। ਜ਼ਿਆਦਾ ਕਰਕੇ ਦੋ ਤਿੰਨ ਇੱਥੇ ਜਿਹੜੇ ਸਬਜ਼ੀ ਰੇਹੜਿਆਂ ਤੇ ਵੇਚਦੇ ਨੇ ਜਾਂ ਰੇਹੜੀਆਂ ਤੇ ਵੇਚਦੇ ਨੇ ਫਿਰ ਤੁਰ ਕੇ, ਉਹ ਜ਼ਿਆਦਾ ਮਾਹੌਲ ਖਰਾਬ ਕਰ ਰਹੇ ਨੇ। ਸ਼ਾਮ ਦੇ ਸਮੇਂ ਕਾਫੀ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਪਿੰਡਾਂ ਚੋਂ ਰੇਹੜੀਆਂ ਲੈ ਕੇ ਨਡਾਲੇ ਆ ਜਾਂਦੇ ਨੇ, ਬੇਤਰਤੀਬੀ ਢੰਗ ਨਾਲ ਰੇਹੜੀਆਂ ਖੜੀਆਂ ਕਰ ਛੱਡਦੇ ਨੇ। ਸੋ ਅਜਿਹੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਦਾ ਕਰਕੇ ਜਿਹੜਾ ਹਾਲਾਤ ਸਾਰੇ ਵਿਗੜੇ ਹੋਏ ਨੇ। ਸੋ ਨਗਰ ਪੰਚਾਇਤ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਹੈ।
ਅੱਜ ਨਗਰ ਪੰਚਾਇਤ ਦੇ ਸਹਿਯੋਗ ਨਾਲ ਤੇ ਈਓ ਸਾਹਿਬ ਦੇ ਸਹਿਯੋਗ ਨਾਲ ਅੱਜ ਜਿਹੜੇ ਨਜਾਇਜ਼ ਕਬਜ਼ੇ ਸੀ ਇਹ ਨਡਾਲੇ ਦੇ ਵਿੱਚ, ਜਿਹੜੀਆਂ ਦੁਕਾਨਦਾਰ ਸੀ ਉਹਨਾਂ ਨੇ ਨਜਾਇਜ਼ ਹੀ ਬੋਰਡ ਬਾਹਰ ਰੱਖੇ ਸੀ ਭਾਂਡਿਆਂ ਦੀਆਂ, ਜੇ ਆਪਾਂ ਗੱਲ ਕਰੀਏ, ਕੀ ਕਹਿਣਾ ਚਾਹੋਗੇ ਉਸ ਦੇ ਬਾਰੇ?
ਦੇਖੋ ਜੀ, ਬਹੁਤ ਵਧੀਆ ਕੰਮ ਹੋਇਆ ਜੀ, ਕਿਉਂਕਿ ਚੌਂਕ ਖੁੱਲਾ ਹੋਏਗਾ ਤੇ ਆਪਣੀ ਟ੍ਰੈਫਿਕ ਸਮੱਸਿਆ ਘਟੇਗੀ। ਗਰਮੀਆਂ ਦੇ ਦਿਨ ਨੇ, ਵਿਚਾਰੇ ਬੱਚੇ ਜਦੋਂ ਸਕੂਲ ਤੋਂ ਛੁੱਟੀ ਹੁੰਦੀ ਹੈ ਤੇ ਬੱਚਿਆਂ ਦੀਆਂ ਬੱਸਾਂ ਇੱਥੇ ਲੱਗੀਆਂ ਹੁੰਦੀਆਂ ਨੇ ਤੇ ਗਰਮੀ 'ਚ ਬੱਚੇ ਜਿਹੜੇ ਆ ਬਹੁਤ ਤੜਫਦੇ ਹੁੰਦੇ ਆ, ਵਿਲਕਦੇ ਹੁੰਦੇ ਆ। ਤੇ ਇਸੇ ਹਿਸਾਬ ਨਾਲ ਖੁੱਲੇ ਖੁੱਲੇ ਚੌਂਕ ਦੇ ਵਿੱਚੋਂ ਟ੍ਰੈਫਿਕ ਘਟੇਗੀ, ਕੋਈ ਹਾਦਸੇ ਹੋਣ ਦਾ ਜਿਹੜਾ ਕਾਰਨ ਹੈਗਾ ਉਹ ਘਟੇਗਾ। ਆਪਣੇ ਆਪਣੇ ਸਮਾਨ ਨੂੰ ਆਪੋ ਆਪਣੀ ਹੱਦ ਵਿੱਚ ਰੱਖਿਆ ਜਾਏ ਤਾਂ ਸਭ ਤੋਂ ਵਧੀਆ, ਬਹੁਤ ਵਧੀਆ ਕੰਮ ਹੈ। ਇਸ ਤੋਂ ਵਧੀਆ ਕੰਮ ਤੇ ਹੋਰ ਕੋਈ ਨਹੀਂ।